ਫਿਰੋਜ਼ਪੁਰ ਪੁਲਿਸ ਕੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ। ਸਾਨੂੰ ਪਤਾ ਚਲਾ ਸੀਗਾ ਕਿ ਇੱਕ ਬੰਦਾ ਜਿਹੜੇ ਜਾਲੀ ਨੋਟ ਹੁੰਦੇ ਹੈ, ਉਹਦੀ ਵਰਤੋਂ ਕਰ ਰਿਹਾ ਹੈ ਤੇ ਉਸ ਲਿੰਕ ਦੇ ਉੱਪਰ ਕਾਫੀ ਸਮੇਂ ਤੋਂ ਵਰਕਆਊਟ ਕਰਦੇ ਕਰਦੇ ਸਾਡੀ CIA ਦੀ ਟੀਮ, ਸਾਡੀ PS Kulgarhi ਦੀ ਟੀਮ ਨੇ ਅੱਗੇ ਫਾਲੋ ਅਪ ਕੀਤਾ ਤੇ ਇਹਨੂੰ ਇੱਕ ਜਸਕਰਨ ਸਿੰਘ ਨਾਮ ਦਾ ਬੰਦਾ, ਜਿਹੜਾ ਜ਼ੀਰਾ ਦੇ ਵਿੱਚ ਰਹਿੰਦਾ ਹੈ, ਉਹ ਇਹਨੂੰ ਮਿਲਿਆ। ਉਹਦੇ ਵਿੱਚ ਇਹਨਾਂ ਨੇ ਔਰ ਇਨਪੁਟ 'ਚ ਕੰਮ ਕੀਤਾ ਤੇ ਪਤਾ ਚੱਲਾ ਕਿ ਇਹ ਜਿਹੜਾ ਬੰਦਾ ਹੈਗਾ, ਇਹ ਨਾ ਹੀ ਜਾਲੀ ਨੋਟੋਂ ਦੀ ਵਰਤੋਂ ਕਰਦਾ ਹੈ, ਬਟ ਉਹਦੇ ਨਾਲ ਨਾਲ ਜਾਲੀ ਨੋਟ ਛਾਪਦਾ ਵੀ ਹੈ। ਉੱਥੇ ਰੇਡ ਕਰਕੇ ਇਹ ਸਕਸੈਸਫੁਲ ਹੋਏ ਔਰ ਟੋਟਲ ਇਹਨਾਂ ਨੂੰ ਇੱਕ ਪ੍ਰਿੰਟਰ ਰਿਕਵਰ ਹੋਇਆ ਹੈ ਤੇ ਉਹਦੇ ਨਾਲ ਛਪੇ ਤੇ ਅਛਪੇ ਨੋਟ 100 ਰੁਪਏ ਦੇ, 200 ਰੁਪਏ ਦੇ ਤੇ 500 ਰੁਪਏ ਦੇ ਵੀ ਬਰਾਮਦ ਹੋਏ ਹੈ। ਟੋਟਲ ਜਿਹੜੀ ਅਮਾਉਂਟ ਕੀ ਹੁਣ ਤੱਕ ਰਿਕਵਰੀ ਛਪੇ ਤੇ ਅਛਪੇ ਨੋਟ ਦੀ ਜਿਹੜੀ ਸਾਡੇ ਸਾਹਮਣੇ ਆਈ ਹੈ, ਉਹ 3,42,800 ਰੁਪਏ ਹੈ। ਸਾਨੂੰ ਇਹ ਵੀ ਪਤਾ ਚਲਾ ਕਿ ਇਹ Pub-G ਖੇਲਦਾ ਸੀਗਾ ਤੇ ਉਹਦੇ ਨਾਲ ਇਹ ਇੱਕ ਇਨਫੋਰਮਰ ਜਾਂ ਜੋ ਵੀ ਇਸ ਦਾ ਬੰਦਾ ਹੈਗਾ, ਉਹਦੇ ਨਾਲ ਕੰਟੈਕਟ 'ਚ ਆਇਆ ਤੇ ਉਸਕੇ ਨਾਲ ਮਿਲ ਕੇ ਇਸਨੇ ਸਿੱਖਿਆ ਕਿ ਕਿਵੇਂ ਨੋਟ ਬਣਾਉਣਾ ਹੈ। ਫਰਦਰ ਅਪ ਇਸ ਕਹਿੰਦਾ ਹੈ ਜਿਵੇਂ ਕਿ ਇਹਨੇ ਗੂਗਲ ਤੇ ਇੰਟਰਨੈਟ ਤੇ YouTube ਦੀ ਸਹਾਇਤਾ ਸੇ ਇਹ ਪਤਾ ਕੀਤਾ ਕਿ ਕੌਣ ਸਾ ਪ੍ਰਿੰਟਰ ਮੰਗਾਣਾ ਨੇ, ਕੌਣ ਸੀ ਇੰਕ ਯੂਜ਼ ਕਰਨੀ ਹੈ ਤੇ ਜਿਹੜੇ ਸਾਡੇ ਨੋਟ ਦੇ ਸਿਕਿਉਰਿਟੀ ਫੀਚਰਸ ਹੁੰਦੇ ਹੈ, ਉਹਨੇ ਕਿਵੇਂ ਕਾਪੀ ਕਰਨਾ ਹੈ। ਇਹ ਕਰਨ ਤੋਂ ਬਾਅਦ ਇਹਨੇ ਕਾਫੀ ਟਾਈਮ ਆਪਣੇ ਘਰ ਦੇ ਵਿਚਕਾਰ ਹੀ ਟਰਾਇਲ ਐਂਡ ਐਰਰ ਕੀਤੀ ਤੇ ਕਾਫੀ ਨੋਟ ਦੱਸਦਾ ਨੇ ਵੇਸਟ ਵੀ ਹੋਏ। ਉਹਦੇ ਬਾਅਦ ਇਹਨੇ ਸਕਸੈਸਫੁਲੀ ਇੰਨੇ ਨੋਟ ਛਾਪੇ ਨੇ। ਆਗੇ ਫਾਈਨਲੀ ਇਹਦੀ ਵਰਤੋਂ ਕਰਤੇ ਹੋਏ ਇਸ ਦੇ ਕੰਟੈਕਟ 'ਚ ਇੱਕ ਔਰ ਬੰਦਾ ਆਇਆ, ਜਿਸ ਦਾ ਨਾਮ ਆਕਾਸ਼ ਸੀਗਾ। ਅਸੀਂ ਉਹਨੂੰ ਵੀ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ ਨੇ। ਉਹਦੀ ਵੀ ਉਮਰ 21-22 ਸਾਲ ਹੀ ਹੈਗੀ ਤੇ ਉਹਦੇ ਕੋਲ ਵੀ ਇਹਨਾਂ ਨੇ 50,000 ਰੁਪਏ ਦਿੱਤੇ ਸੀਗੇ।
ਮੈਡਮ, ਮਾਰਕੀਟ ਦੇ ਵਿੱਚ ਨੋਟ ਚਲਵਾਏ ਗਏ ਨੇ ਆਕਾਸ਼ ਵੱਲੋਂ ਜਾਂ ਇਹਦੇ ਵੱਲੋਂ?
ਹੁਣ ਤੱਕ ਦੀ ਪੁੱਛਗਿੱਛ 'ਚ ਇਹ ਸਾਹਮਣੇ ਨਹੀਂ ਆਇਆ। ਹਾਲਾਂਕਿ ਜਬ ਪੁੱਛਾ ਤੇ ਇਹਨਾਂ ਨੇ ਦੱਸਿਆ ਕਿ ਸਾਡਾ ਪਲਾਨ ਇਹ ਸੀਗਾ ਕਿ ਜਿਹੜੇ ਬਹੁਤ ਸਮਾਲ ਗਰੋਸਰੀ ਸ਼ਾਪਸ ਹੁੰਦੀਆਂ, ਕਿਰਾਣੇ ਦੀ ਦੁਕਾਨੇ ਹੁੰਦੀ ਨੇ, ਤੇ ਉਹਦੇ ਨਾਲ ਨਾਲ ਅਗਰ ਇਹਨਾਂ ਨੂੰ ਪਤਾ ਚੱਲਦਾ ਹੈ ਕਿ ਕਹੀਂ 'ਤੇ ਜੂਆ ਖਿਲਾਇਆ ਜਾਂਦਾ ਜਾਂ ਇੱਦਾਂ ਦੇ ਲੋਕ ਮੌਜੂਦ ਹੈ, ਇਹ ਉੱਥੇ ਜਾ ਕੇ ਇਹ ਨੋਟੋਂ ਦੀ ਵਰਤੋਂ ਕਰਨਗੇ। ਇਹ ਪੁੱਛਗਿੱਛ 'ਚ ਇਹਨਾਂ ਨੇ ਦੱਸਿਆ ਕਿ ਇਹ ਇਹਨਾਂ ਦਾ ਟੈਕਨੀਕਲੀ ਫਿਊਚਰ ਪਲਾਨ ਸੀਗਾ।
ਮੈਮ, ਕਿਹਦੇ ਵਿੱਚ ਕੰਮ ਕਰਦਾ ਹੈਗਾ ਸੀਗਾ ਇਹ ਨੌਜਵਾਨ?
ਇਹ ਕੋਰੀਅਰ ਬॉय ਹੈ, ਕੋਰੀਅਰ ਬॉय ਹੈ।
ਕਿਹਦੇ ਵਿੱਚ ਕੰਮ ਕਰਦਾ ਸੀ ਉਹ? ਉਹਨੇ ਨੇ ਜਦੋਂ Pub-G ਖੇਡਣੀ ਸ਼ੁਰੂ ਕੀਤੀ ਜਦੋਂ ਇਹਨੇ, ਤਾਂ ਉਸ ਤੋਂ ਬਾਅਦ ਇਹਦੇ 'ਚ ਕ੍ਰਿਮੀਨਲ ਮਾਈਂਡ ਜਿਹੜਾ ਇਸ ਤੇ ਸੈੱਟ ਹੋਇਆ ਇਸ ਚੀਜ਼ ਨੂੰ ਲੈ ਕੇ?
ਇਹ ਜਿਹੜਾ ਇਹ ਬੰਦਾ ਹੈ, ਹੁਣ ਇਹਦੀ ਉਮਰ ਤੇ ਸਿਰਫ 22 ਸਾਲ ਹੈਗੀ। ਇਹ ਪਲੱਸ 2 ਪਾਸ ਹੈ, ਉਹ ਵੀ ਆਰਟ ਸਾਈਡ ਸੇ। ਪਰ ਜਿਵੇਂ ਅਸੀਂ ਦੇਖ ਸਕਦੇ ਹਾਂ, ਬਹੁਤ ਹੀ ਅਦਰਵਾਈਜ਼ ਇੰਟੈਲੀਜੈਂਟ ਹੈਗਾ। ਸਾਨੂੰ ਇਹ ਪਤਾ ਵੀ ਚੱਲ ਰਿਹਾ ਹੈ। ਇਹ ਕਹਿਣਾ ਸਹੀ ਨਹੀਂ ਹੈ ਕਿ Pub-G ਖੇਲਣ ਤੋਂ ਬਾਅਦ ਹੀ, ਹਾਲਾਂਕਿ ਜੋ ਇਸਕੇ ਉੱਪਰ ਗਲਤ ਇਨਫਲੂਐਂਸ ਪੜਾ, ਉਹ ਡੈਫੀਨਿਟਲੀ Pub-G ਦੇਖਤੇ ਹੋਏ, ਜਿਵੇਂ ਇਹ ਦੱਸਦਾ ਨੇ, ਇਸ ਦੇ ਨਾਲ ਕੰਟੈਕਟ ਵਿੱਚ ਜਿਹੜੇ ਬੰਦੇ ਆਏ, ਉਹਨਾਂ ਨੇ ਇਹਨੂੰ ਆਈਡੀਆ ਦਿੱਤਾ ਸੀਗਾ ਤੇ ਉਹਦੇ ਨਾਲ ਨਾਲ ਇਸ ਬੰਦੇ ਨੇ ਕੰਟੀਨਿਊਅਸ ਉਹਦੇ ਵਿੱਚ ਆਪਣੀ ਰਿਸਰਚ ਵੀ ਕਰਦਾ ਰਿਹਾ, ਲੋਗੋਂ ਦੇ ਨਾਲ ਤਾਲਮੇਲ ਕਰਦਾ ਰਿਹਾ। ਹਾਲਾਂਕਿ ਵਰਤੋਂ ਹੁਣ ਤੱਕ ਜਿਹੜੀ ਰੁਪਏ ਦੀ ਕਹਾਂ ਕੀਤੀ, ਕਿਵੇਂ ਕੀਤੀ, ਉਹਦੇ ਉੱਪਰ ਅਸੀਂ ਵਰਕਆਊਟ ਕਰ ਰਹੇ ਨੇ। ਅਗਰ ਕੁਝ ਔਰ ਸਾਹਮਣੇ ਆਤਾ ਹੈ ਤਾਂ ਉਹਦਾ ਵੀ ਖੁਲਾਸਾ ਅਸੀਂ ਕਰਾਂਗੇ।
ਇਹ ਕੋਰੀਅਰ ਬॉय ਹੈ, ਕੋਰੀਅਰ ਬॉय ਹੈ, ਕੋਰੀਅਰ ਦਾ ਕੰਮ ਕਰਦਾ।
ਹਾਂਜੀ, ਹੁਣੇ ਇਹ ਜਿਹੜਾ ਉਹ ਹੈ ਸਾਡਾ ਅਕਿਊਜ਼ਡ ਹੈ, ਇਹਦੇ ਪਿਤਾ ਜੀ ਕੀ ਡੈਥ ਹੋ ਗਈ ਹੈ, ਇਹਦੇ ਮਾਤਾ ਵੀ ਕੰਮ ਕਰਦੇ ਨੇ ਔਰ ਇਹ ਕੁਰੀਅਰ ਦਾ ਕੰਮ ਕਰਦਾ ਨੇ DTDC ਨਾਮ ਦੀ ਇੱਕ ਕੰਪਨੀ ਦੇ ਵਿੱਚ।
ਮੈਂ ਮਟੀਰੀਅਲ ਕਿੱਥੋਂ ਲੈ ਕੇ ਆਉਂਦਾ ਸੀ, ਕੁਝ ਪਤਾ ਲੱਗਾ ਜੀ?
ਨਹੀਂ, ਉਹ ਸਾਰਾ ਕੁਝ ਅਸੀਂ ਵਰਕਆਊਟ ਕਰ ਰਹੇ ਨੇ। ਜਿਹੜੇ ਨੋਟ ਹੈ, ਉਹਦਾ ਪ੍ਰਿੰਟਰ ਸਪੈਸੀਫਿਕਲੀ ਇਹਨੇ ਆਰਡਰ ਕੀਤਾ ਸੀਗਾ ਆਨਲਾਈਨ, ਇਹ ਸਾਨੂੰ ਪਤਾ ਚੱਲ ਗਿਆ ਹੈ। ਉਹਦੇ ਨਾਲ ਨਾਲ ਕੌਣ ਸੀ ਇੰਕ ਤੇ ਕੌਣ ਸਾ ਪੇਪਰ ਤੇ ਕਿਵੇਂ ਉਹ ਜਿਹੜਾ ਸਿਕਿਉਰਿਟੀ ਥ੍ਰੈਡ ਹੁੰਦਾ ਹੈ, ਉਹ ਸਾਰਾ ਕੁਝ ਕਾਪੀ ਕਰਦਾ ਸੀਗਾ, ਉਹਦੇ ਉੱਪਰ ਅਸੀਂ ਪੂਰਾ ਵਰਕਆਊਟ ਕਰ ਰਹੇ ਜੀ।
ਜਿਹੜੀ ਜਾਲੀ ਕਰੰਸੀ ਹੈ, ਉਹ ਇੱਕੋ ਵਾਰ ਫੜੀ ਗਈ ਹੈ ਜਾਂ ਅੱਗੇ ਇਹਦੀ ਜਿਹੜੀ ਹੈ ਟ੍ਰੇਸਿੰਗ ਕੀਤੀ ਗਈ ਹੈ?
ਨਹੀਂ, ਇਹ ਜਿਹੜੀ ਹੈਗੀ ਅਸੀਂ ਟਰੇਸ ਕੀਤਾ ਹੈਗਾ। ਇਹ ਮੁਕੱਦਮਾ ਜਿਹੜਾ ਹੈਗਾ ਤੁਹਾਡਾ 80/24 ਕੁਲਗੜੀ ਥਾਣੇ ਦੇ ਵਿੱਚ ਅਸੀਂ ਦਰਜ ਕੀਤਾ ਸੀਗਾ ਤੇ ਉਹਦੇ ਵਿੱਚ ਇੱਕ ਅਰੈਸਟ ਹੋਈ ਸੀਗੀ। ਉਹਦੇ ਬਾਅਦ ਉਸੇ ਸਿਲਸਿਲੇ 'ਚ ਆਗੇ ਕੰਮ ਕਰਦੇ ਹੋਏ ਸਾਡੀ CIA ਦੀ ਟੀਮ, PS Kulgarhi ਦੀ ਟੀਮ ਨੇ ਇਹ ਵੱਡੀ ਸਫਲਤਾ ਹਾਸਲ ਕੀਤੀ ਹੈ, ਜਿਹੜੇ ਲਿੰਕ ਤੇ ਉਹਦੇ ਉੱਪਰ ਕੰਮ ਕੀਤਾ। ਫਰਦਰ ਵੀ ਮੈंने ਜਿਵੇਂ ਤੁਹਾਨੂੰ ਦੱਸਿਆ, ਇੱਕ ਔਰ ਬੰਦੇ ਦੀ ਅਰੈਸਟ ਹੋਈ ਹੈ ਤੇ ਹੁਣ ਤੱਕ ਕੀ ਜਿਹੜੀ ਬਰਾਮਦ ਰਿਕਵਰੀ ਹੈ, ਉਹ 3,42,800 ਰੁਪਏ ਹੈ।
ਮੈਂ ਕਿਹਾ ਦੋਨੋਂ ਇੱਕੋ ਪਿੰਡ ਦੇ ਰਹਿਣ ਵਾਲੇ ਸੀ?
ਨਹੀਂ ਜੀ, ਅਲੱਗ-ਅਲੱਗ। ਇਹ ਜ਼ੀਰੇ ਸਬ ਡਿਵੀਜ਼ਨ ਜਿਹੜਾ ਹੈਗਾ, ਉੱਥਰ ਤੇ ਹੀ ਰਹਿਣੇ ਵਾਲੇ ਸੀਗੇ। ਹੁਣੇ ਅਸੀਂ ਔਰ ਵੀ ਪਤਾ ਕਰ ਰਹੇ ਨੇ, ਅਗਰ ਕੋਈ ਔਰ ਲਿੰਕੇਜ ਨਿਕਲਦਾ ਹੈ।
ਜਿਹੜਾ ਇਹਦੇ ਨਾਲ ਲਿੰਕ ਕਰ ਰਿਹਾ ਸੀਗਾ, ਜਿਸ ਨੇ ਦੱਸਿਆ ਹੈਗਾ ਸੀਗਾ, ਕਿ ਉਸ ਦੇ ਬਾਰੇ ਪਤਾ ਲੱਗ ਸਕਿਆ ਹੈ?
ਨਹੀਂ, ਹੁਣ ਉਹਦੀ ਪੂਰੀ ਆਈਡੈਂਟੀਫਿਕੇਸ਼ਨ ਸਾਨੂੰ ਨਹੀਂ ਪਤਾ ਚੱਲੀ ਹੈ। ਜਿਵੇਂ ਤੁਸੀਂ ਜਾਣਦੇ ਹੋ, ਗੇਮਸ ਦੇ ਵਿੱਚ ਕਈ ਵਾਰ ਨਾਮ ਵੀ ਅਸਲੀ ਨਕਲੀ ਹੁੰਦੇ, ਬਟ ਅਸੀਂ ਸਾਡੀ ਸਾਈਬਰ ਦੀ ਟੀਮ ਹੈ, ਐਸਪੀ ਇਨਵੈਸਟੀਗੇਸ਼ਨ ਤੇ ਡਿਪਟੀ ਐਸਪੀ ਇਨਵੈਸਟੀਗੇਸ਼ਨ ਕੇ ਨੇਤਰਤਵ ਮੇਂ ਉਹ ਵੀ ਕੰਮ ਕਰ ਰਹੀ ਹੈ ਤੇ ਅਸੀਂ ਉਹ ਵੀ ਪਤਾ ਕਰਾਂਗੇ। ਜੋ ਵੀ ਫੋਰੈਂਸਿਕ ਜਾਂ ਟੈਕਨੀਕਲ ਇਨਪੁਟਸ ਹੈ, we'll work on them also.
Ma'am, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਜਿਹੜੇ ਬੱਚੇ Pub-G ਖੇਡਦੇ ਹੈਗੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹ ਦੇਖੀਏ, ਮੈਸੇਜ ਤੇ ਇਹਦੇ ਵਿੱਚ ਬਹੁਤ ਸਿੰਪਲ ਹੈਗਾ ਕਿ ਇਹ ਜਿਹੜੀ ਸਾਡੀ ਉਮਰ ਹੁੰਦੀ ਹੈ, ਉਹਦੇ ਵਿੱਚ ਕਈ ਵਾਰ ਅਸੀਂ ਮਿਸਗਾਈਡ ਹੁੰਦੇ ਹਾਂ ਤੇ ਬੱਚੋਂ ਦੇ ਲਈ ਇਹੀ ਕਹਿਣਾ ਹੈ ਕਿ ਭਈ ਜਿਹੜੀ ਵੀ ਤੁਸੀਂ ਸੰਗਤ ਕਰ ਰਹੇ ਹੋ, ਜਿਹੜੇ ਵੀ ਬੰਦੇ ਦੇ ਨਾਲ ਤੁਹਾਡੀ ਸੰਗਤੀ 'ਚ ਹੈਗਾ, ਜੋ ਤੁਹਾਡੇ ਦੋਸਤ ਹੈ, ਉਹਨੂੰ ਸਮਝੋ ਤੇ ਉਹਦੇ ਹਿਸਾਬ ਨਾਲ ਸਹੀ ਚਯਨ ਕਰੋ, ਸਹੀ ਚੂਜ਼ ਕਰੋ। ਪੇਰੈਂਟਸ ਨੂੰ ਵੀ, अभिभावकों को भी मेरी ओर से ये ਮੈਸੇਜ ਹੈ ਕਿ ਕੋਈ ਵੀ ਅਗਰ ਉਹਨਾਂ ਦਾ ਬੱਚਾ ਹੱਦ ਤੋਂ ਜ਼ਿਆਦਾ ਟਾਈਮ ਇੱਦਾਂ ਦੀ ਚੀਜ਼ੋਂ 'ਚ ਲਗਾਉਂਦਾ ਹੈ, ਜਿਵੇਂ ਅਸੀਂ ਦੇਖਦੇ ਹਾਂ ਇਹ ਬੱਚਾ ਘਰੇ ਬੈਠ ਕੇ ਇਹ ਸਾਰੇ ਨੋਟੋਂ ਦਾ ਕੰਮ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਤੇ ਕਾਈਂਡਲੀ ਆਪਣੇ ਬੱਚੋਂ 'ਤੇ ਟਾਈਮਲੀ ਜੋ ਵੀ ਤੁਹਾਡਾ ਸੁਪਰਵਿਜ਼ਨ ਹੈ, ਉਹਨੂੰ ਬਣਾਏ ਰੱਖੋ। ਐਂਡ ਅਗਰ ਕਿਸੇ ਨੂੰ ਫਿਰ ਵੀ ਲੱਗਦਾ ਹੈ ਕਿ ਉਹਨਾਂ ਦੇ ਕੰਟੈਕਟ 'ਚ ਐਸਾ ਕੋਈ ਵੀ ਬੰਦਾ ਆਇਆ ਹੈ ਜੋ ਉਹਨੂੰ ਮਿਸਗਾਈਡ ਕਰ ਰਹਾ ਹੈ ਜਾਂ ਮਿਸਯੂਜ਼ ਕਰ ਰਹਾ ਹੈ, ਤੋ ਅਸੀਂ ਇੱਥੇ ਮੌਜੂਦ ਨੇ। ਹਰ ਜਗ੍ਹਾ ਸਾਡੇ PPMM ਹੈਗੇ, ਸਾਂਝ ਕੇਂਦਰ ਹੈਗੇ, ਤੋ you are most welcome. We are here, treat police as friends and we really hope ਕਿ ਜਿਨ੍ਹਾਂ ਨੇ ਵੀ ਇਹ ਕੰਮ ਕਰਿਆ ਹੈ, ਉਹਨਾਂ ਨੂੰ ਅਸੀਂ ਕੜੀ ਤੋਂ ਕੜੀ ਸਜ਼ਾ ਦਿਲਵਾ ਪਾਏ।
ਫਿਰੋਜ਼ਪੁਰ ਪੁਲਿਸ ਦੀ CIA staff ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਜਾਲੀ ਕਰੰਸੀ ਬਣਾਉਣ ਵਾਲੇ ਦੋ ਲੋਕਾਂ ਨੂੰ ਫੜਿਆ ਗਿਆ ਹੈਗਾ। ਹਾਲਾਂਕਿ ਦੋ ਲੋਕਾਂ ਨੂੰ ਫੜ ਲਿੱਤਾ ਗਿਆ। ਐਸਐਸਪੀ ਫਿਰੋਜ਼ਪੁਰ ਸੋਮਿਆ ਮਿਸ਼ਰਾ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਹੈਗੀ ਹੈ। ਤਸਵੀਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ ਕਿ ਬੜੇ ਹੀ ਸ਼ਾਤਰ ਤਰੀਕੇ ਦੇ ਨਾਲ ਜਿਹੜੀ ਆਨਲਾਈਨ ਗੇਮ ਖੇਡੀ ਜਾਂਦੀ ਹੈਗੀ ਹੈ, ਉਸ ਦੇ ਵਿੱਚ ਸੰਪਰਕ ਹੁੰਦਾ ਹੈ, ਜਾਣਕਾਰੀ ਹਾਸਲ ਕਰਦਾ ਹੈ ਨੌਜਵਾਨ, ਤਾਂ ਉਸ ਤੋਂ ਬਾਅਦ ਜਾਲੀ ਕਰੰਸੀ ਛਾਪਣੀ ਸ਼ੁਰੂ ਕਰ ਦਿੰਦਾ ਹੈ। ਹਾਲਾਂਕਿ ਪੇਪਰ ਵੀ ਉਹ ਸਾਰਾ ਸਰਚ ਕਰਦਾ ਹੈਗਾ, ਜਿਹੜੇ ਨੋਟ ਨੂੰ ਪਹਿਚਾਨਣ ਵਾਲੀ ਚੀਜ਼ਾਂ ਹੁੰਦੀਆਂ ਨੇ, ਉਸ ਨੂੰ ਵੀ ਜਿਹੜਾ ਉਹ ਬੜੇ ਸ਼ਾਤਿਰ ਤਰੀਕੇ ਦੇ ਨਾਲ ਕਰਦਾ। ਔਰ ਪੁਲਿਸ ਦੀ ਬੜੀ ਵੱਡੀ ਕਾਮਯਾਬੀ ਹੈਗੀ ਹੈ ਸੀਆਈਏ ਸਟਾਫ ਫਿਰੋਜ਼ਪੁਰ ਦੀ ਕਿ ਉਹਨਾਂ ਨੇ ਇਹ ਫੜੇ ਹੈਗੇ ਆ। ਤਾਂ ਐਸਐਸਪੀ ਫਿਰੋਜ਼ਪੁਰ ਸੋਮਿਆ ਮਿਸ਼ਰਾ ਵੱਲੋਂ ਜਾਣਕਾਰੀ ਦਿੱਤੀ, ਐਸਪੀਡੀ ਰਣਧੀਰ ਕੁਮਾਰ ਮੌਜੂਦ ਸੀਗੇ, ਡੀਐਸਪੀ ਬਲਕਾਰ ਸਿੰਘ ਮੌਜੂਦ ਸੀਗੇ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਜਾਲੀ ਕਰੰਸੀ ਹੈ ਜਿਹੜੀ ਨੌਜਵਾਨ ਨੇ ਛਾਪੀ ਹੈਗੀ ਸੀਗੀ। ਹਾਲਾਂਕਿ ਕੋਰੀਅਰ ਦਾ ਕੰਮ ਕਰਦਾ ਹੈਗਾ ਸੀਗਾ, ਤਾਂ ਉਸ ਤੋਂ ਬਾਅਦ ਉਹ ਗੇਮ ਖੇਡਦਾ ਹੈਗਾ। ਗੇਮ ਖੇਡਣ ਦੇ ਵਿੱਚ ਉਸ ਦੀ ਦੋਸਤੀ ਹੁੰਦੀ ਹੈ, ਤਾਂ ਉੱਥੇ ਹੀ ਜਿਹੜਾ ਉਸ ਨੂੰ ਇਸ ਦੇ ਬਾਰੇ ਜਾਣਕਾਰੀ ਮਿਲਦੀ ਹੈ, ਤਾਂ ਉਸ ਤੋਂ ਬਾਅਦ ਇਹ ਜਾਲੀ ਕਰੰਸੀ ਬਣਾਉਣੀ ਸ਼ੁਰੂ ਕਰ ਦਿੰਦਾ ਹੈਗਾ। ਤਾਂ ਉਸ ਦਾ ਇੱਕ ਸਾਥੀ ਵੀ ਜਿਹੜਾ ਪੁਲਿਸ ਦੇ ਵੱਲੋਂ ਫੜਿਆ ਗਿਆ ਹੈਗਾ। ਤਾਂ ਦੋ ਜਣਿਆਂ ਨੂੰ ਫੜਿਆ ਗਿਆ। ਅੱਗੋਂ ਜਿਹੜੀ ਜਾਂਚ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈਗੀ ਹੈ ਕਿ ਕਿਹੜਾ ਇਸ ਦੇ ਨਾਲ ਰਾਬਤਾ ਕੀਤਾ ਸੀ, ਕਿਸ ਨੇ ਇਹਨੂੰ ਜਿਹੜਾ ਦੱਸਿਆ ਸੀਗਾ ਕਿ ਜਾਲੀ ਕਰੰਸੀ ਇਦਾਂ ਬਣਦੀ ਹੈਗੀ ਹੈ, ਔਰ ਕਿਤੇ ਇਹਨਾਂ ਨੇ ਇਹ ਨੋਟ ਜਿਹੜੇ ਮਾਰਕੀਟ ਦੇ ਵਿੱਚ ਤਾਂ ਨਹੀਂ ਚਲਾਏ ਹੈਗੇ। ਤਾਂ ਇਸ ਦੇ ਬਾਰੇ ਜਿਹੜੀ ਹੈ ਸਾਰੀ ਛਾਣਬੀਣ ਜਿਹੜੀ ਹੈ ਉਹ ਕੀਤੀ ਜਾ ਰਹੀ ਹੈਗੀ ਹੈ। ਕੈਮਰਾ ਪਰਸਨ ਰੋਹਿਤ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।